ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਟੀ-ਸ਼ਰਟ ਬਣਾਉਣੀ ਸਿਖਾਉਣੇ ਆ ਜੀ ਘਰ ਵਿੱਚ, ਜਿਹੜਾ ਕਿ ਦੇਖੋ ਤੁਲਮਾ ਕੱਪੜਾ ਹੁੰਦਾ ਆਪਣੇ ਕੋਲੇ, ਉਹ ਵਾਲਾ ਕੱਪੜਾ, ਇਹਦੇ ਵਿੱਚ ਸਟੈਚ ਵੀ ਹੁੰਦਾ ਹੈਗਾ। ਦੇਖੋ, ਜਿਵੇਂ ਆਪਾਂ ਕਈ ਵਾਰ ਲੌਂਗ ਲੈਣੀ ਚਾਹੁੰਦੇ ਹੁੰਦੇ ਹਾਂ, ਆਪਾਂ ਨੂੰ ਉਵੇਂ ਲੌਂਗ ਉਨੀ ਮਿਲਦੀ ਨਹੀਂ ਹੁੰਦੀ, ਆਪਾਂ ਨੂੰ ਥੋੜ੍ਹੀ ਸ਼ਾਰਟ ਮਿਲਦੀ ਹੈ। ਘਰ ਵਿੱਚ ਕੱਪੜਾ ਲਿਆ ਕੇ ਆਪਾਂ ਕਿੰਨੀ ਮਰਜ਼ੀ ਲੌਂਗ ਆਪਣੇ ਹਿਸਾਬ ਨਾਲ ਕਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਦੇਖੋ, ਮੈਨੂੰ ਚਾਹੀਦੀ ਹੈ ਜੀ 34-35 ਇੰਚ ਦੀ ਲੈਂਥ, ਆਪਾਂ ਲੈਤੀ ਹੈ ਜੀ 2 ਇੰਚ ਵੱਧ, 35 ਆਪਾਂ ਤਿਆਰ ਕਰਾਂਗੇ ਤੇ 37 ਇੰਚ ਦੀ ਆਪਾਂ ਲੈਂਥ ਲੈਤੀ ਹੈ ਜੀ। ਟੀ-ਸ਼ਰਟ ਦੀ ਆਪਾਂ ਪੂਰੀ ਲੌਂਗ ਬਣਾਉਣੀ ਹੈ, ਇਸ ਕਰਕੇ ਆਪਾਂ ਉਸ ਹਿਸਾਬ ਨਾਲ ਲੈਤੀ ਹੈ ਜੀ। ਆਪਾਂ ਦੇਖੋ, ਜਿੰਨੀ ਵੀ ਲੈਂਥ ਲੈਣੀ ਹੋਵੇ ਉਸ ਤੋਂ 2 ਇੰਚ ਵੱਧ ਆਪਾਂ ਲੈ ਸਕਦੇ ਹਾਂ, ਕਿਉਂਕਿ ਇਹ ਨੀਚੇ ਸੀਣਾ ਹੀ ਲੱਗਣੀਆਂ ਹੁੰਦੀਆਂ। ਤੇ ਇਸ ਕਰਕੇ ਦੇਖੋ, ਜਿਹੜੀ ਸਾਈਡ ਤੇ ਕੰਨੀ ਸੀ ਜੀ, ਕੰਨੀ ਵਾਲੀ ਸਾਈਡ ਆਪਾਂ ਕੱਟ ਦਿੰਨੇ ਆ। ਬੰਦ ਸਾਈਡ ਆਪਾਂ ਪਰਲੀ ਸਾਈਡ ਰੱਖੀ ਹੈ, ਖੁੱਲੀ ਸਾਈਡ ਆਪਾਂ ਆਪਣੇ ਵਾਲੀ ਸਾਈਡ ਰੱਖੀ ਸੀ ਜੀ। ਇਸ ਕਰਕੇ ਸਭ ਤੋਂ ਪਹਿਲਾਂ ਲੈਤੀ ਹੈ ਜੀ ਆਪਾਂ ਆਪਣੀ ਲੈਂਥ, ਜਿੰਨੀ ਵੀ ਲੈਂਥ ਲੈਣੀ ਹੈ। ਉਸ ਤੋਂ ਬਾਅਦ ਦੇਖੋ, ਆਪਾਂ ਆਪਣਾ ਘੇਰੇ ਦੇ ਹਿਸਾਬ ਨਾਲ ਲਵਾਂਗੇ ਜੀ। ਘੇਰਾ ਆਪਾਂ ਜਿੰਨਾ ਵੀ ਲੈਣਾ ਹੈ, 2 ਇੰਚ ਵੱਧ ਕੇ ਆਪਾਂ ਘੇਰਾ ਲੈਣਾ ਹੈ। 2 ਇੰਚ ਵੱਧ ਕੇ ਲੈਂਥ, 2 ਇੰਚ ਵੱਧ ਕੇ ਘੇਰਾ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਦੇਣਾ। ਪਹਿਲਾਂ ਆਪਣੇ ਕੋਲੇ ਡਬਲ ਕੱਪੜਾ ਸੀ, ਹੁਣ ਆਪਾਂ ਡਬਲ ਫੋਲਡ ਕਰਤਾ ਜੀ। ਹੁਣ ਆਪਾਂ ਲਾਵਾਂਗੇ ਜੀ ਤੀਰੇ ਦਾ ਨਿਸ਼ਾਨ ਤੇ ਆਪਾਂ ਮੋਢੇ ਦੀ ਕਾਟ ਪਾਵਾਂਗੇ। ਦੇਖੋ, ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਬਣ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਪਲੇਟਾਂ ਵਗੈਰਾ ਨਹੀਂ ਪਾਉਣੀਆਂ ਹੁੰਦੀਆਂ। ਬਹੁਤ ਹੀ ਆਸਾਨੀ ਨਾਲ ਤੇ ਆਪਣੇ ਹਿਸਾਬ ਨਾਲ ਆਪਾਂ ਕਿੰਨੀ ਮਰਜ਼ੀ ਲੈਂਥ ਇਹਦੀ ਘਟਾ ਵਧਾ, ਲੂਜ਼ ਕਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਲਓ ਜੀ, 7 ਇੰਚ ਦਾ ਉੱਪਰੋਂ ਛੱਡ ਕੇ ਤੇ ਜਿਹੜਾ ਡੂੰਘਾ ਰੱਖਣਾ ਉਹ 8 ਇੰਚ ਦਾ ਆਪਾਂ ਮੋਢਾ ਕੱਟਿਆ ਹੈਗਾ। ਤੀਰਾ ਰੱਖਿਆ 7 ਇੰਚ ਤੇ ਮੋਢਾ ਕੱਟਿਆ ਆਪਾਂ 8 ਇੰਚ। ਸਾਈਡ ਤੋਂ ਦੇਖੋ, ਇਹ ਬੰਦ ਸੀ, ਆਪਾਂ ਇਹਨੂੰ ਖੋਲ ਕੇ ਸਿੰਗਲ ਸਿੰਗਲ ਪੀਸ ਕਰ ਲੈਂਦੇ ਹਾਂ ਜੀ। ਸਿੰਗਲ ਸਿੰਗਲ ਪੀਸ ਕਰਨ ਤੋਂ ਬਾਅਦ ਆਪਾਂ ਇਹਦੇ ਅਲੱਗ-ਅਲੱਗ ਗਲੇ ਕੱਟਾਂਗੇ, ਕਿਉਂਕਿ ਇਹ ਗਲਿਆਂ ਦੇ ਵਿੱਚ ਕੋਈ ਬੁਕਰਮ ਪਕਾਉਣ ਦਾ ਕੋਈ ਰੋਲ ਨਹੀਂ ਹੁੰਦਾ। ਦੇਖੋ, ਸਿੰਪਲ ਹੀ ਇਹ ਗਲੇ ਬਣ ਕੇ ਸਿੰਪਲ ਹੀ ਇਹਦੇ ਉੱਤੇ ਕੱਪੜਾ ਲੱਗ ਜਾਂਦਾ ਜੀ ਗਲੇ ਤੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਡਬਲ ਫੋਲਡ ਕਰਕੇ ਇਸ ਤਰ੍ਹਾਂ ਇੱਕ ਸਿੰਗਲ ਪੀਸ ਨੂੰ ਆਪਾਂ ਪਿਛਲਾ ਗਲਾ ਕੱਟਾਂਗੇ, ਇਸੇ ਤਰ੍ਹਾਂ ਆਪਾਂ ਫਰੰਟ ਵਾਲਾ ਗਲਾ ਕੱਟਾਂਗੇ। ਦੇਖੋ, ਗਲਾ ਜਿਹੜਾ ਹੈਗਾ ਜੀ ਆਪਾਂ ਚੌੜਾ ਲੈਣਾ 2.25 ਤੇ 4 ਇੰਚ ਆਪਾਂ ਡੀਪ ਰੱਖਣਾ ਹੈਗਾ ਗਲਾ। ਦੇਖੋ, ਕਿਉਂਕਿ ਆਪਾਂ ਆਮ ਬਾਜ਼ਾਰ ਚੋਂ ਲੈ ਕੇ ਆਉਂਦੇ ਜੀ, ਬਿਲਕੁਲ ਉਹ ਗਲੇ ਦੇ ਨਾਲ ਹੀ ਲੱਗੇ ਪਏ ਹੁੰਦੇ ਆ ਜਿਹੜਾ ਦੇ ਗਲੇ ਹੁੰਦੇ ਆ। ਇਹ ਦੇਖੋ, ਆਪਾਂ ਆਪਣੇ ਹਿਸਾਬ ਨਾਲ ਥੋੜ੍ਹਾ ਜਿਹਾ ਡੀਪ ਰੱਖ ਸਕਦੇ ਹਾਂ। ਜਿਵੇਂ ਮੈਂ ਫਰੰਟ ਵਾਲਾ ਗਲਾ ਲਵਾਂਗੀ ਜੀ 6.5 ਤੇ ਮੂਹਰਲਾ ਗਲਾ ਆਪਾਂ ਰੱਖਿਆ, ਮੂਹਰਲਾ ਤਾਂ ਆਪਾਂ 6.5 ਰੱਖਾਂਗੇ ਤੇ ਪਿਛਲਾ ਗਲਾ ਆਪਾਂ 4 ਇੰਚ ਰੱਖਾਂਗੇ। ਇਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਜੀ ਹੁਣ ਮੂਹਰਲਾ ਗਲਾ ਵੀ ਕੱਟ ਲੈਂਦੇ ਹਾਂ। ਚੌੜਾਈ ਆਪਾਂ 2.25 ਹੀ ਰੱਖਾਂਗੇ ਤੇ ਥੋੜ੍ਹਾ ਜਿਹਾ ਆਪਾਂ ਡੂੰਘਾ ਰੱਖ ਲਾਂਗੇ ਮੂਹਰਲਾ ਵਾਲਾ ਗਲਾ।
ਇਸੇ ਤਰ੍ਹਾਂ ਦੇਖੋ ਜੀ, ਆਪਾਂ ਇਹ ਬਣਾ ਕੇ ਤਿਆਰ ਕਰਾਂਗੇ ਤੇ ਆਪਾਂ ਇਹਦੇ ਉੱਤੇ ਇੱਕ ਸਾਈਡ ਤੇ ਜੇਬ ਵੀ ਲਾਵਾਂਗੇ। ਦੇਖੋ, ਕਈ ਵਾਰ ਕੀ ਆਪਾਂ ਦਿਨੇ ਵੀ ਇਸ ਤਰ੍ਹਾਂ ਦੀ Long T-shirt ਪਾ ਲੈਂਦੇ ਆਂਗੇ ਆਪਣੀਆਂ ਸਲਵਾਰਾਂ ਦੇ ਨਾਲ ਜਾਂ ਲੋਅਰ ਦੇ ਨਾਲ, ਤੇ ਦੇਖੋ ਭੈੜਾ ਵੀ ਨਹੀਂ ਲੱਗਦਾ ਇਸ ਤਰ੍ਹਾਂ ਜਿਹੜੇ ਥੋੜ੍ਹੀ ਜਿਹੀ ਵੱਧ ਲੈਂਥ ਵਾਲੀ ਆਪਣੇ ਪਾਈ ਹੋਈ ਹੋਊਗੀ। ਇਹਨੂੰ ਦੇਖੋ ਕੋਈ ਮਰਜ਼ੀ ਵੀ ਪਾ ਸਕਦਾ ਏ। ਜਿਵੇਂ ਹੁਣ ਆਮ ਤੌਰ ਤੇ ਕਈ ਵਾਰ ਆਪਾਂ ਸ਼ਾਰਟ ਕੱਪੜੇ ਵਾਲੇ ਨਹੀਂ ਆਪਣੇ ਘਰਾਂ 'ਚ ਚੱਲਦੇ ਹੁੰਦੇ, ਇਹ ਦੇਖੋ ਲੌਂਗ ਲੈਂਥ ਵਾਲੀ ਹੈਗੀ ਹੈ ਜੀ, ਇਹਨੂੰ ਆਪਾਂ ਕਿਵੇਂ ਮਰਜ਼ੀ ਪਾ ਸਕਦੇ ਹਾਂ। ਹੁਣ ਦੇਖੋ ਆਪਾਂ ਆਪਣੇ ਹਿਸਾਬ ਨਾਲ ਹੀ ਇਹਦਾ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਜਿਵੇਂ ਮੈਂ 19, 17 ਤੇ ਸਾਢੇ ਕੁ ਵੀਹ ਦੀ ਲੈਤੀ ਹੈ ਜੀ। ਇਸੇ ਤਰ੍ਹਾਂ ਦੇਖੋ ਮੈਂ ਚਾਕ ਥੋੜ੍ਹੇ ਜਿਹੇ ਵੱਧ ਰੱਖੂੰਗੀ, ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਚਾਕ ਬਹੁਤ ਛੋਟੇ ਹੁੰਦੇ ਆ, ਹਿੱਪ ਕੋਲੋਂ ਨਾ ਉਹ ਟੀ-ਸ਼ਰਟਾਂ ਫਸ ਜਾਂਦੀਆਂ ਹੈਗੀਆਂ। ਇਸੇ ਤਰ੍ਹਾਂ ਦੇਖੋ ਮੈਂ ਇਹਦੇ 12 ਇੰਚ ਦੇ ਚਾਕ ਰੱਖਿਆ ਜੀ, ਨੀਚੇ ਤੋਂ ਲੈ ਕੇ ਉੱਪਰ ਤੱਕ ਹਿੱਪ ਤੱਕ 12 ਇੰਚ ਦਾ ਨਿਸ਼ਾਨ ਲਾਇਆ ਮੈਨੇ। ਇਹਦੇ ਥੋੜ੍ਹਾ ਜਿਹਾ ਆਪਾਂ ਵੱਧ ਰੱਖਾਂਗੇ ਜੀ। ਇਸੇ ਤਰ੍ਹਾਂ ਹੁੰਦਾ ਜੀ, ਜਿਵੇਂ ਆਪਾਂ ਘਰੇ ਟੀ-ਸ਼ਰਟ ਬਣਾਉਣਾ ਉਹਦਾ ਸੁੱਖ ਬਹੁਤ ਹੁੰਦਾ ਤੇ ਆਪਾਂ ਆਪਣੇ ਹਿਸਾਬ ਨਾਲ ਉਹਨੂੰ ਖੁੱਲ੍ਹਾ ਭੀੜਾ ਆਰਾਮ ਨਾਲ ਬਣਾ ਸਕਦੇ ਹਾਂ ਜੀ। ਦੇਖੋ ਫਿਟਿੰਗ ਦੇ ਨਿਸ਼ਾਨ ਲਾ ਕੇ ਆਪਾਂ ਇਸੇ ਤਰ੍ਹਾਂ ਦੂਜੀ ਸਾਈਡ ਤੇ ਲਾ ਦਾਂਗੇ, ਪਰ ਦੇਖੋ ਆਪਾਂ ਲਾਵਾਂਗੇ ਜੀ ਇੱਕ ਸਾਈਡ ਤੇ ਜੇਬ ਸੱਜੇ ਪਾਸੇ। ਦੇਖੋ ਚਾਕਾਂ ਤੋਂ ਉੱਪਰ 3 ਇੰਚ ਦਾ ਨਿਸ਼ਾਨ ਛੱਡ ਕੇ ਆਪਾਂ ਨਿਸ਼ਾਨ ਲਾਉਣਾ, ਜੇਬ ਨੂੰ ਵਿਚਾਲੋਂ ਰੱਖਣਾ ਜੀ 5.5 ਤੇ ਉਦੋਂ ਬਾਅਦ ਉੱਪਰਲੀ ਫਿਟਿੰਗ ਵਾਲੀ ਸਿਉਣ ਆ ਜੂਗੀ। ਦੇਖੋ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਏ ਤੇ ਮੈਂ ਤੁਹਾਨੂੰ ਜਦੋਂ ਆਪਾਂ ਜੇਬ ਲਾਵਾਂਗੇ ਤਾਂ ਉਦੋਂ ਤੁਹਾਨੂੰ ਚੰਗੀ ਤਰ੍ਹਾਂ ਲਾਉਣੀ ਸਿਖਾਉਂਗੀ। ਲਓ ਜੀ, ਜਿਹੜਾ ਕੱਪੜਾ ਬਚਿਆ ਸੀ ਉਹਦੀਆਂ ਆਪਾਂ ਬਾਜੂ ਕੱਢ ਲੈਂਦੇ ਹਾਂ। ਬਾਜੂ ਦੇਖੋ ਮੈਂ 9 ਇੰਚ ਲੈਂਥ ਰੱਖੂੰਗੀ ਉਹਦੀ, 2 ਇੰਚ ਥੋੜ੍ਹਾ ਜਿਹਾ ਫੋਲਡ ਹੋ ਜਾਊਗਾ ਜੀ, ਸੀਨ 'ਚ ਆ ਜਾਊਗਾ ਮੋਢਿਆਂ ਦੀ 'ਚ, ਇਸ ਕਰਕੇ 7 ਇੰਚ ਇਹਦੀ ਲੈਂਥ ਜਿਹੜੀ ਹੈਗੀ ਆ ਰਹਿ ਜੂਗੀ। ਮੂਹਰੋਂ ਆਪਾਂ ਦੇਖੋ 7 ਇੰਚ ਕੁ ਮੈਂ ਰੱਖੂੰਗੀ ਜੀ ਇਹਦੀ ਮੂਹਰੀ, 1 ਇੰਚ ਮਾਰਜਨ ਰੱਖ ਦਾਂਗੇ, 5.5 6 ਇੰਚ ਆਪਾਂ ਇਹਦੀ ਮੂਹਰੀ ਰੱਖਾਂਗੇ ਤੇ 8 ਇੰਚ ਆਪਾਂ ਇਹਦਾ ਮੋਢਾ ਰੱਖਾਂਗੇ। ਇਸੇ ਤਰ੍ਹਾਂ ਇਹਦੀ ਬਾਜੂ ਕੱਟੀ ਜਾਊਗੀ। ਜਿਹੜਾ ਥੋੜ੍ਹਾ ਜਿਹਾ ਸਾਈਡ ਤੇ ਕੱਪੜਾ ਬਚ ਗਿਆ ਤੇ ਉਹਦੀ ਆਪਾਂ ਪਾਕਟ ਲਾ ਦਾਂਗੇ। ਦੇਖੋ ਆਮ ਤੌਰ ਤੇ ਆਪਾਂ ਕੋਈ ਕੰਮ ਕਰਦੇ ਹੋਈਏ, ਕੋਈ ਮੋਬਾਇਲ ਵਗੈਰਾ ਪਾਉਣਾ ਹੁੰਦਾ, ਜਾਂ ਆਪਾਂ ਕਈ ਵਾਰ ਆਪਣੇ night suit ਪਾਇਆ ਹੁੰਦਾ ਜੀ, ਆਪਾਂ ਇੱਧਰ ਉੱਧਰ ਮਾੜਾ ਮੋਟਾ ਸਬਜ਼ੀ ਲੈਣ ਚਲੇ ਜਾਂਦੇ ਹਾਂ ਜਾਂ ਕੋਈ ਹੋਰ ਕੰਮ। ਤੇ ਦੇਖੋ ਜੀ ਇਹ ਆਪਾਂ ਜੇਬ ਇਸ ਕਰਕੇ ਲਾ ਰਹੇ ਹਾਂ, ਜੇਬ ਲਾ ਰਹੇ ਹਾਂ ਜੀ ਸਾਈਡ ਵਾਲੀ, ਇਹਨੂੰ ਆਪਾਂ ਗੀਜਾ ਵੀ ਕਹਿ ਦਿੰਦੇ ਹਾਂ। ਦੇਖੋ ਮੈਂ 12 ਕੁ ਇੰਚ ਮਤਲਬ ਕਿ ਇਹ ਲੰਬੀ ਲੈਤੀ ਹੈ, 5 5.5 ਇੰਚ ਮੈਂ ਡਬਲ ਫੋਲਡ ਕਰਤੀ ਜੀ। ਉਸ ਤੋਂ ਬਾਅਦ ਉੱਪਰੋਂ 3 ਕੁ ਇੰਚ 2.5 ਇੰਚ ਛੱਡ ਕੇ ਮੈਂ ਤਕੋਨੀ ਕਾਟ ਪਾਤੀ ਇਹਦੇ ਉੱਤੇ। ਇਹਨੂੰ ਆਪਾਂ ਗੀਜਾ ਵੀ ਕਹਿ ਦਿੰਦੇ ਹਾਂ। ਦੇਖੋ ਇਹ ਗੀਜੇ ਟਾਈਪ ਪਾਕਟ ਹੈ ਜੀ। ਮੈਂ ਸਪੈਸ਼ਲ ਵੀ ਗੀਜਾ ਲਾਉਣਾ ਆਪਣੀਆਂ ਭੈਣਾਂ ਨੂੰ ਸਿਖਾਇਆ ਹੋਇਆ ਹੈ, ਸਪੈਸ਼ਲੀ ਵੀਡੀਓ ਬਣਾਈ ਹੋਈ ਹੈ ਗੀਜਾ ਲਾਉਣ ਦੀ, ਸੂਟ ਤੇ ਗੀਜਾ ਕਿਵੇਂ ਲਾਈਦਾ। ਤੁਸੀਂ ਆਪਣੇ ਚੈਨਲ ਤੇ ਉਹ ਵੀ ਦੇਖ ਸਕਦੇ ਹੋ ਜੇ ਤੁਹਾਨੂੰ ਨਹੀਂ ਸਮਝ ਆਊਗੀ। ਦੇਖੋ ਜੀ ਮਤਲਬ ਕਿ ਸਿਉਣੀ ਇਹ ਇੰਨੀ ਮਤਲਬ ਕਿ ਸੌਖੀ ਹੈ। ਜਿਵੇਂ ਆਪਾਂ ਮੋਢੇ ਤੇ ਸਭ ਤੋਂ ਪਹਿਲਾਂ ਸੀਣਾ ਲਾਵਾਂਗੇ, ਉਸ ਤੋਂ ਬਾਅਦ ਫਿਟਿੰਗ ਵਾਲੀਆਂ ਤੇ ਬਸ ਨੀਚੋਂ ਚਾਕ ਤੇ ਬਰੀਕ ਫੋਲਡ ਬਾਜੂ ਜੜ ਦਾਂਗੇ। 10 ਕੁ ਮਿੰਟਾਂ ਦਾ ਕੰਮ ਹੈ ਜੀ। ਦੇਖੋ ਇਹ ਲਓ ਜੀ, ਵਿਚਾਲੋਂ ਜਿਹੜੀ ਆਪਾਂ 5.5 ਦਾ ਮਾਰਜਨ ਨਿਸ਼ਾਨ ਲਾ ਕੇ ਛੱਡਿਆ ਹੋਇਆ, ਉੱਥੇ ਆਪਾਂ ਸੀਨ ਨਹੀਂ ਮਾਰਨੀ। ਉੱਪਰਲੀ ਸਾਈਡ ਤੇ ਨੀਚਲੀ ਸਾਈਡ ਆਪਾਂ ਬਸ ਇੱਥੇ ਤੇ ਸੀਨ ਮਾਰ ਕੇ ਤੇ ਵਿਚਾਲੋਂ ਆਪਾਂ ਇਸ ਤਰ੍ਹਾਂ ਪਾਕਟ ਦਾ ਜਿਹੜਾ ਛੱਡਿਆ ਹੋਇਆ ਉੱਥੇ ਸੀਨ ਨਹੀਂ ਮਾਰਨੀ ਜੀ, ਆਪਾਂ ਉੱਥੇ ਪਾਕਟ ਲਾਵਾਂਗੇ। ਦੇਖੋ, ਉਸ ਤੋਂ ਬਾਅਦ ਆਪਾਂ ਫਿਟਿੰਗ ਵਾਲੀਆਂ ਸੀਨਾਂ ਲਾਤੀਆਂ ਤੇ ਹੁਣ ਆਪਾਂ ਆਪਣੀ ਬਾਹਾਂ ਨੂੰ ਜਿਹੜੀਆਂ ਹੈਗੀਆਂ ਜੀ ਕੱਟੀਆਂ ਹੋਈਆਂ, ਮੂਹਰੋਂ ਫੋਲਡ ਕਰਕੇ ਤੇ ਆਪਾਂ ਜਿੰਨੀ ਫਿਟਿੰਗ ਰੱਖਣੀ ਆ ਉਨੀ ਕਰਕੇ ਆਪਾਂ ਬਾਹਾਂ ਅਟੈਚ ਕਰ ਦਾਂਗੇ। ਇਹ ਬਾਹਾਂ ਤੇ ਆਪਾਂ ਨੂੰ ਕੋਈ ਕਾਟ ਪਾਉਣ ਦੀ ਲੋੜ ਨਹੀਂ ਪੈਂਦੀ। ਜੇ ਚਾਹੀਏ ਤਾਂ ਦੇਖੋ ਹਲਕੀ ਹਲਕੀ ਆਪਾਂ ਸ਼ਰਟ ਤੇ ਪਾ ਸਕਦੇ ਹਾਂ, ਬਾਹਾਂ ਤੇ ਵੀ ਪਾਉਣ ਦੀ ਲੋੜ ਨਹੀਂ ਹੈਗੀ ਤੇ ਆਪਾਂ ਐਵੇਂ ਵੀ ਜੜ ਸਕਦੇ ਹਾਂ। ਦੇਖੋ, ਇਹ ਸਟੈਚ ਵਾਲਾ ਕੱਪੜਾ ਜੀ, ਵੈਸੇ ਇਹਦੀ ਫਿਟਿੰਗ ਬਹੁਤ ਵਧੀਆ ਹੁੰਦੀ ਹੈ।
ਲਓ ਜੀ, ਆਮ ਤੌਰ ਤੇ ਦੇਖੋ, ਜਦੋਂ ਵੀ ਆਪਾਂ ਕੱਲੀ ਟੀ-ਸ਼ਰਟ ਬਾਜ਼ਾਰ ਦੇ ਵਿੱਚੋਂ ਲੈਣ ਜਾਂਦੇ ਹਾਂ ਲੌਂਗ ਵਾਲੀ, ਤਾਂ ਆਪਾਂ ਨੂੰ 400 ਰੁਪਏ ਦੀ, 350 ਰੁਪਏ ਦੀ ਪੈਂਦੀ ਹੈ। ਤੇ ਘਰ ਵਿੱਚ ਦੇਖੋ ਜੀ, ਇਹ ਮੇਰੀ ਇੰਨੀ ਸਸਤੇ 'ਚ ਪਈ ਹੈ, ਮੈਨੂੰ ਸਿਰਫ 100 ਰੁਪਏ ਦਾ ਕੱਪੜਾ ਪਿਆ ਤੇ ਮੈਂ ਬਣਾਈ ਖੁਦ ਆਪ ਹੈ। 100 ਰੁਪਏ ਦੇ ਵਿੱਚ ਦੇਖੋ ਜੀ, ਮੇਰੀ ਇਹ night suit ਵਾਲੀ ਟੀ-ਸ਼ਰਟ ਬਣ ਕੇ ਤਿਆਰ ਹੋ ਗਈ ਤੇ ਲੌਂਗ ਵੀ ਪੂਰੀ ਬਣੀ ਹੈ ਤੇ ਮਤਲਬ ਕਿ ਫਿਟਿੰਗ ਵਾਲੀ ਬਣੂਗੀ। ਆਪਣੇ ਹਿਸਾਬ ਨਾਲ ਆਪਾਂ ਕਿਵੇਂ ਮਰਜ਼ੀ ਇਹਦੀ ਸਟਿਚਿੰਗ ਕਰ ਸਕਦੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਹੈਗੀਆਂ ਦੋਨੇ ਬਾਹਾਂ ਜੜ ਦਿੰਦੇ ਹਾਂ। ਬਾਹਾਂ ਜੜਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਹੁਣ ਇਹ ਸਿੱਧਾ ਕਰਕੇ ਹੁਣ ਆਪਾਂ ਲਗਾਵਾਂਗੇ ਜੀ ਇਹਦੇ ਉੱਤੇ ਪਾਕਟ। ਗਲੇ ਤੇ ਆਪਾਂ ਦੇਖੋ ਜਿਹੜੀ ਲੀਰ ਲਾਉਣੀ ਹੈ, ਉਹ ਵੀ ਲਗਾਵਾਂਗੇ। ਤੇ ਜਿਵੇਂ ਦੇਖੋ ਗਲੇ ਤੇ ਆਪਾਂ ਇਹਦੇ ਉੱਤੇ ਬੁਕਰਮ ਤਾਂ ਪੈਂਦੀ ਨਹੀਂ ਹੁੰਦੀ, ਸਿੰਪਲ ਇਹਦਾ ਗਲਾ ਹੁੰਦਾ ਜੀ, ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਆਂਗੇ। ਦੇਖੋ, ਮੈਂ ਛੋਟਾ ਜਿਹਾ 1 ਇੰਚ ਦੀ ਪੱਟੀ ਕੱਟੀ ਹੈ ਜੀ। ਜਿਹੜੇ ਹਿਸਾਬ ਨਾਲ ਕੱਪੜੇ 'ਚ ਸਟੈਚ ਸੀ, ਮੈਂ ਸਟੈਚ ਦੇ ਹਿਸਾਬ ਨਾਲ ਕੱਟ ਲਈ। ਉਸੇ ਪੱਟੀ ਨੂੰ ਆਪਾਂ ਡਬਲ ਕਰਕੇ ਨੀਚੇ ਰੱਖਾਂਗੇ ਤੇ ਕਮੀਜ਼ ਵਾਲਾ ਪੀਸ ਆਪਾਂ ਉੱਪਰ ਰੱਖਾਂਗੇ। ਹਲਕੇ ਹਲਕੇ ਹੱਥਾਂ ਨਾਲ ਮੈਂ ਖਿੱਚ ਖਿੱਚ ਕੇ ਇਹਨੂੰ ਆਪਾਂ ਇਸ ਤਰ੍ਹਾਂ ਲਗਾ ਦਾਂਗੇ ਜੀ। ਲਓ ਜੀ, ਇਹ ਪੱਟੀ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਮੂਹਰਲੇ ਪਾਸੇ ਨੂੰ, ਸਿੱਧੇ ਵਾਲੇ ਪਾਸੇ ਇਹਨੂੰ ਪਲਟਾ ਕੇ ਇਸ ਤਰ੍ਹਾਂ ਸੀਨ ਲਗਾ ਦਾਂਗੇ। ਇਹਦੇ ਨਾਲ ਪਾਈਪ ਦੀ ਤਰ੍ਹਾਂ, ਜਿਵੇਂ ਪਾਈਪਿੰਗ ਲੰਘਦੀ ਹੁੰਦੀ ਹੈ ਨਾ, ਉਹ ਪਾਈਪਿੰਗ ਦੀ ਤਰ੍ਹਾਂ ਆਪਣੀ ਇਹ ਜਿਹੜੀ ਹੈਗੀ ਹੈ ਜੀ ਪੱਟੀ ਲੱਗ ਜੂਗੀ। ਤੇ ਜਿਵੇਂ ਕਿ ਦੇਖੋ ਬਾਜ਼ਾਰ ਚੋਂ ਟੀ-ਸ਼ਰਟ ਲੈ ਕੇ ਆਉਂਦੇ ਆ, ਉਹਦੇ ਉੱਤੇ ਵੀ ਇਸੇ ਤਰ੍ਹਾਂ ਹੀ ਲੱਗੀ ਹੁੰਦੀ ਹੈ। ਲਓ ਜੀ, ਇਸੇ ਤਰ੍ਹਾਂ ਆਪਾਂ ਇਹ ਲਾ ਕੇ ਤਿਆਰ ਕਰ ਲਈ। ਹੁਣ ਆਪਾਂ ਇਹਨੂੰ ਸਿੱਧੇ ਪਾਸੇ ਪਲਟਾ ਦਿੰਦੇ ਹਾਂ। ਲਓ ਜੀ, ਇਸੇ ਤਰ੍ਹਾਂ ਦੇਖੋ ਇਹਦੀ ਸ਼ੇਪ ਵੀ ਬਹੁਤ ਸੋਹਣੀ ਆਉਂਦੀ ਹੈ, ਬਹੁਤ ਹੀ ਵਧੀਆ ਇਹਦਾ ਗਲਾ ਬਣਦਾ ਜੀ। ਲਓ ਜੀ, ਦੇਖੋ ਤੁਸੀਂ, ਇਹ 'ਚ ਕੋਈ ਬਲ ਨਹੀਂ ਪੈਂਦਾ, ਬਹੁਤ ਹੀ ਸੋਹਣਾ ਇਹਦਾ ਗਲਾ ਬਣਿਆ ਇਸ ਤਰ੍ਹਾਂ ਸਿੰਪਲ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਇਹਦੇ ਉੱਤੇ ਲਗਾਵਾਂਗੇ ਪਾਕਟ। ਲਓ ਜੀ, ਸੱਜੇ ਵਾਲੇ ਸਾਈਡ ਤੇ ਆਪਾਂ ਦੇਖੋ ਜਗ੍ਹਾ ਰੱਖੀ ਸੀ ਇਹ ਪਾਕਟ ਦੀ, ਸੱਜੇ ਵਾਲੀ ਸਾਈਡ ਤੇ ਪਾਕਟ ਲੱਗਦੀ ਹੁੰਦੀ ਹੈ। ਇਹਨੂੰ ਆਪਾਂ ਆਮ ਤੌਰ ਤੇ ਗੀਜਾ ਵੀ ਕਹਿ ਦਿੰਦੇ ਆ। ਲਓ ਜੀ, ਦੇਖੋ ਆਪਣੇ ਕੋਲੇ ਜਿੰਨੀ ਵੀ ਫਿਟਿੰਗ ਦੇ ਸਾਈਡ ਤੇ ਕੱਪੜਾ ਬਚਿਆ ਸੀ, ਆਪਾਂ ਥੋੜਾ ਥੋੜਾ ਕੱਪੜਾ ਵਿੱਚ ਰੱਖਾਂਗੇ ਸੀਨ ਤੋਂ ਸਾਈਡ ਤੇ, ਤੇ ਬਾਕੀ ਫਾਲਤੂ ਕੱਪੜੇ ਦੀ ਆਪਾਂ ਕਟਿੰਗ ਕਰ ਦਾਂਗੇ, ਕਿਉਂਕਿ ਇਹਨੂੰ ਆਪਾਂ ਫੋਲਡ ਕਰਨਾ ਹੈਗਾ। ਦੇਖੋ, ਇਸ ਤਰ੍ਹਾਂ ਫੋਲਡ ਕਰਦੇ ਹੋਏ ਆਪਾਂ ਇਹਦੇ ਉੱਤੇ ਇੱਕ ਸਾਈਡ ਤੋਂ ਧਰ ਕੇ ਦੂਜੀ ਸਾਈਡ ਤੇ ਐ ਸੀਨ ਲਗਾਉਂਦੇ ਹੋਏ ਆਪਾਂ ਸੀਨ ਲਾਵਾਂਗੇ ਜੀ ਇਸੇ ਤਰ੍ਹਾਂ।
ਇਸ ਤਰ੍ਹਾਂ ਆਪਾਂ ਸੀਨ ਲਗਾ ਦਾਂਗੇ। ਦੇਖੋ, ਉਸ ਤੋਂ ਬਾਅਦ ਦੇਖੋ ਜੀ, ਆਪਾਂ ਜੇਬ ਨੂੰ ਤਿਆਰ ਕਰਾਂਗੇ। ਦੇਖੋ, 12-13 ਇੰਚ ਦਾ ਇਹ ਜੇਬ ਜਿਹੜੀ ਸੀਗੀ ਲੰਬੀ ਆਪਾਂ ਕੱਟੀ ਹੈ, 6 ਇੰਚ ਦੀ ਆਪਾਂ ਥੱਲੇ ਫੋਲਡ ਕਰ ਦਾਂਗੇ, 6 ਇੰਚ ਦਾ ਆਪਣਾ ਉੱਪਰਲੀ ਸਾਈਡ ਤੇ ਕੱਪੜਾ ਬਚ ਜੂਗਾ ਜੀ। ਦੋਨੇ ਸਾਈਡਾਂ ਤੇ ਸੀਨਾ ਲਾਵਾਂਗੇ। ਸੀਨਾ ਲਾਉਣ ਤੋਂ ਬਾਅਦ ਦੇਖੋ, ਪਾਕਟ ਦਾ ਆਪਾਂ ਸੈਂਟਰ ਕੱਢ ਲੈਣਾ। ਸੈਂਟਰ ਕੱਢ ਕੇ ਦੇਖੋ, ਆਪਾਂ ਥੋੜ੍ਹਾ ਜਿਹਾ ਆਪਾਂ ਕੈਂਚੀ ਦੀ ਮਦਦ ਨਾਲ ਆਪਾਂ ਇਹਦੇ ਉੱਤੇ ਟੱਕ ਲਾ ਦਾਂਗੇ। ਇਸੇ ਟੱਕ ਨੂੰ ਆਪਾਂ ਜਿਹੜੀ ਫਿਟਿੰਗ ਵਾਲੀ ਸੀਨ ਹੈ ਜੀ, ਉਹਦੇ ਉੱਤੇ ਰੱਖ ਕੇ ਆਪਾਂ ਸੀਨ ਲਾਵਾਂਗੇ। ਦੇਖੋ, ਕਮੀਜ਼ ਨੂੰ ਪੁੱਠਾ ਕਰਕੇ ਜਿੱਥੋਂ ਆਪਾਂ ਜਗ੍ਹਾ ਛੱਡੀ ਸੀਗੀ ਜੇਬ ਲਾਉਣ ਦੀ, ਉੱਥੇ ਸੈਂਟਰ ਦੇ ਵਿੱਚ ਟੱਕ ਨੂੰ ਇਹ ਰੱਖ ਕੇ ਤੇ ਆਪਾਂ ਇਹ ਸੀਨ ਲਾਵਾਂਗੇ ਜੀ। ਸੀਨ ਲਾਉਣ ਤੋਂ ਬਾਅਦ ਜਿਹੜੀ ਉੱਪਰਲੀ ਸਾਈਡ ਹੈ, ਤਕੋਨਾ ਵਾਲਾ ਪੀਸ ਹੈ, ਦੇਖੋ ਜਿਵੇਂ ਆਪਾਂ ਕੱਟਿਆ ਉਸੇ ਹਿਸਾਬ ਨਾਲ ਇਹ 'ਤੇ ਸੀਨ ਵੱਜੂਗੀ ਜੀ। ਜਿਵੇਂ ਤਕੋਨਾ ਤਕੋਨੇ ਦੇ ਸਾਈਡ ਨਾਲ ਉਸੇ ਤਰ੍ਹਾਂ ਸੀਨ ਲੱਗ ਜੂ। ਇਸੇ ਤਰ੍ਹਾਂ ਇਹ ਪਾਕਟ ਲੱਗਦੀ ਹੁੰਦੀ ਹੈ ਜੀ। ਵੈਸੇ ਮੈਂ ਇਕੱਲੀ ਇਹ ਗੀਜਾ ਲਾਉਣਾ ਵੀ ਦੱਸਿਆ ਹੋਇਆ ਹੈਗਾ, ਜੇ ਤੁਸੀਂ ਚਾਹੋ ਤਾਂ ਦੇਖੋ, ਤੁਹਾਨੂੰ ਨਹੀਂ ਸਮਝ ਆਈ ਤਾਂ ਤੁਸੀਂ ਮੇਰੀ ਵੀਡੀਓ ਜਾ ਕੇ ਵੀ ਮੇਰੇ ਚੈਨਲ ਤੇ ਦੇਖ ਸਕਦੇ ਹੋ ਜੀ। ਆਪਾਂ ਉਹਦੇ ਵਿੱਚ ਇਕੱਲਾ ਗੀਜਾ ਲਾਉਣਾ ਹੀ ਦੱਸਿਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਹੀ ਗੀਜਾ ਲੱਗ ਗਿਆ ਤੇ ਹੁਣ ਆਪਾਂ ਸਾਈਡ ਵਾਲੀ ਸੀਨ, ਚਾਕ ਸਾਰੇ ਇੱਥੋਂ ਫੋਲਡ ਕਰ ਦਾਂਗੇ ਜੀ। ਘੇਰਾ ਫੋਲਡ ਕਰ ਦਾਂਗੇ, ਚਾਕ ਫੋਲਡ ਕਰ ਦਾਂਗੇ। ਲਓ ਜੀ, 15-20 ਮਿੰਟਾਂ ਦੇ ਵਿੱਚ ਆਪਣੀ ਟੀ-ਸ਼ਰਟ ਬਣ ਕੇ ਤਿਆਰ ਹੋ ਗਈ। ਬਹੁਤ ਹੀ ਵਧੀਆ ਸੌਫਟ ਜਿਹਾ ਕੱਪੜਾ ਸੀ ਤੇ ਬਹੁਤ ਹੀ ਸਸਤੇ 'ਚ ਬਣ ਗਈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਗੀਜਾ ਵੀ ਆਪਾਂ ਲਗਾਤਾ, ਸ਼ੇਪ ਵੀ ਬਹੁਤ ਸੋਹਣੀ ਆਈ ਹੈ, ਬਹੁਤ ਹੀ ਵਧੀਆ ਬਣੀ ਹੈ ਜੀ, Long T-shirt ਹੈ।